ਦੋ ਕੁੜੀਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਹੀ ਅੱਜ ਦੇ ਟੋਟਲ 10 ਰਿਸ਼ਤੇ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ। ਪਹਿਲਾ ਰਿਸ਼ਤਾ ਮੁੰਡੇ ਦਾ ਤਰਨਤਾਰਨ ਸਾਹਿਬ ਤੋਂ ਹੈ। ਮੁੰਡਾ ਪੁਰਤਗਾਲ ਦੇ ਵਿੱਚ PR ਹੈ, 4 ਕਿੱਲੇ ਜ਼ਮੀਨ ਹੈ, ਬ੍ਰਦਰ ਦੋ ਨੇ, ਇੱਕ ਆਰਮੀ 'ਚ, ਇੱਕ ਕੈਨੇਡਾ, ਭੈਣ ਇੱਕ ਮੈਰਿਡ ਆ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਾਰਾ ਡਾਟਾ ਪੜ੍ਹ ਕੇ ਲਾਲ ਪੱਟੀ ਵਾਲੇ ਨੰਬਰ 'ਤੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਅੰਮ੍ਰਿਤਧਾਰੀ ਹੈ ਜੀ, ਮੁੰਡਾ ਸ੍ਰੀ ਮੁਕਤਸਰ ਸਾਹਿਬ ਤੋਂ ਹੈ, ਪਰਜਾਪਤ ਸਿੱਖ ਹੈ, ਕੈਨੇਡਾ ਦੇ ਵਿੱਚ ਮੁੰਡਾ PR ਹੈ, ਟਰਾਂਸਪੋਰਟਿੰਗ ਕੰਪਨੀ ਹੈ, 5 ਕਿੱਲੇ ਜ਼ਮੀਨ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕੱਦ ਕਾਠ, ਭੈਣ ਭਾਈ, ਗੋਤ ਸਭ ਕੁਝ ਪੜ੍ਹ ਕੇ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਸੰਗਰੂਰ ਤੋਂ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਸਟੱਡੀਇੰਗ ਮਾਸਟਰ ਇਨ ਕੰਪਿਊਟਰ ਸਾਇੰਸ ਦੀ 5 ਸਾਲ ਦੀ ਸਟੱਡੀ, ਵੀਜ਼ਾ ਆਫ USA ਦਾ ਅਗਸਤ ਤੋਂ। ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ, ਖਾਸ ਤੌਰ 'ਤੇ ਮੁੰਡੇ ਵਾਲਾ ਕਾਲਮ। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣਾ ਤੋਂ ਹੈ ਜੀ, ਮਹਿਰਾ ਸਿੱਖ ਦੇ ਫਾਰਮੇਸੀ ਟੈਕਨੀਸ਼ੀਅਨ ਹੈ, ਨਿਊਜ਼ੀਲੈਂਡ ਦੇ ਵਿੱਚ ਮੁੰਡਾ, ਪਿਤਾ ਬੈਂਕ ਦੇ ਵਿੱਚ ਬਿਜ਼ਨਸ ਬੈਂਕਰ ਨੇ, ਬਿਜ਼ਨਸਮੈਨ ਨੇ। ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਅੰਮ੍ਰਿਤਸਰ ਧਾਰੀ ਹੈ ਜੀ, ਮੁੰਡਾ ਜ਼ਿਲ੍ਹਾ ਬਠਿੰਡਾ ਤੋਂ ਬਿਲੋਂਗ ਕਰਦਾ ਹੈ, ਕੈਨੇਡਾ ਦੇ ਵਿੱਚ PR ਹੈ, ਕੀ ਕੰਮ ਹੈ, 15 ਕਿੱਲੇ ਜ਼ਮੀਨ ਹੈ। ਸਾਰਾ ਕੁਝ ਪੜ੍ਹ ਕੇ ਸਮਝ ਕੇ ਫਿਰ ਪਰਿਵਾਰ ਨਾਲ ਗੱਲਬਾਤ ਕਰਨੀ ਹੈ, ਇਕੱਲਾ ਇਕੱਲਾ ਮੁੰਡਾ ਹੈ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਫਿਰੋਜ਼ਪੁਰ ਤੋਂ ਕੁੜੀ ਦਾ ਰਿਸ਼ਤਾ ਨੋਟ ਕਰੋ। ਕੰਬੋਜ ਸਿੱਖ ਹੈ, ਅਕਾਊਂਟੈਂਟ ਦੀ ਐਗਜ਼ੀਕਿਊਟਿਵ ਤੇ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਖਾਸ ਤੌਰ 'ਤੇ ਕਾਲਮ ਨੂੰ ਪੜ੍ਹ ਕੇ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਤੇ ਅਗਲਾ ਰਿਸ਼ਤਾ ਜ਼ਿਲ੍ਹਾ ਫਿਰੋਜ਼ਪੁਰ ਤੋਂ ਹੈ। ਸਕਰੀਨਸ਼ਾਟ ਲੈ ਲਿਆ ਕਰੋ ਜਾਂ ਸਕਰੀਨ ਰੋਕ ਲਿਆ ਕਰੋ, ਫਿਰ ਪਰਿਵਾਰ ਨਾਲ ਗੱਲ ਕਰੋ। ਮੁੰਡੇ ਨੂੰ 20 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕਾਸਟ, ਕੱਦ ਸਭ ਕੁਝ ਪੜ੍ਹ ਕੇ ਗੱਲ ਕਰੋ। ਅਗਲਾ ਰਿਸ਼ਤਾ ਸਿੰਘ ਅੰਮ੍ਰਿਤਧਾਰੀ ਹੈ ਜੀ, ਮੁੰਡਾ ਜ਼ਿਲ੍ਹਾ ਜਲੰਧਰ ਤੋਂ ਬਿਲੋਂਗ ਕਰਦਾ, ਸਿਟੀਜ਼ਨ ਹੈ, ਕੈਨੇਡਾ ਦੇ ਵਿੱਚ ਟਰੱਕਿੰਗ ਦਾ ਕੰਮ ਹੈ ਤੇ 7 ਕਿੱਲੇ ਜ਼ਮੀਨ ਹੈ ਤੇ ਕੋਠੀ ਇੰਡੀਆ ਦੇ ਵਿੱਚ। ਸਾਰਾ ਡਾਟਾ ਪੜ੍ਹੋ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕੱਦ ਕਾਠ, ਫਿਰ ਪਰਿਵਾਰ ਨਾਲ ਗੱਲ ਕਰੋ। ਤੇ ਬੀ ਸ਼ਰਮਾ ਅਗਲਾ ਰਿਸ਼ਤਾ ਜੀ ਮੋਹਾਲੀ ਤੋਂ ਹੈ, ਬ੍ਰਾਹਮਣ ਅੱਤਰੀ ਜਿਹੜਾ ਕਾਸਟ ਹੈ ਮੁੰਡੇ ਦੀ, ਸੇਲਸ ਐਂਡ ਬਿਜ਼ਨਸ ਡਿਵੈਲਪਰ ਦਾ ਜਿਹੜਾ ਨਿਰਵਾਣਾ ਗ੍ਰੀਨਸ ਦੇ ਵਿੱਚ ਕੰਮ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਾਰਾ ਡਾਟਾ ਪੜ੍ਹੋ, ਫਿਰ ਪਰਿਵਾਰ ਨਾਲ ਗੱਲ ਕਰੋ ਜੀ। ਤੇ ਅਗਲਾ ਰਿਸ਼ਤਾ ਜ਼ਿਲ੍ਹਾ ਮੋਗਾ ਤੋਂ ਹੈ ਜੀ, ਕੈਨੇਡਾ ਦੇ ਵਿੱਚ ਮੁੰਡਾ PR ਆ, ਰੋਬੋਟ ਆਪਰੇਟਰ, 1 ਲੱਖ ਡਾਲਰ ਸਾਲਾਨਾ ਇਨਕਮ ਆ, ਸਾਰਾ ਪਰਿਵਾਰ ਕੈਨੇਡਾ। ਡਾਟਾ ਪੜ੍ਹ ਕੇ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਤੇ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ, ਇੱਕ ਸਾਲ ਲਈ ਲਗਾਤਾਰ ਵੀ ਤੁਸੀਂ ਐਡ ਪਵਾ ਸਕਦੇ ਹੋ। ਚੈਨਲ।